ਨਾ ਆਪਣਾ ਜੀ?
ਮੇਰਾ ਨਾਮ ਸੂਰਜ ਗੁਪਤਾ ਹੈ।
ਪੜ੍ਹਾਈ ਕਰਦੇ ਹੋ?
ਹਾਂਜੀ।
ਕਿਹੜੀ ਸਕੂਲ 'ਚ, ਕਿਹੜੀ ਕਲਾਸ?
ਮੈਂ ਵਿਦਿਆ ਮੰਦਰ ਸਕੂਲ 'ਚ ਪੜ੍ਹਦਾ, ਪਲੱਸ 2 ਕਰਦਾ ਪਿਆ ਆਰਟਸ ਵਿੱਚ।
ਇਸ ਗੇਮ ਦੇ ਵਿੱਚ ਕਿਸ ਤਰ੍ਹਾਂ ਆਏ?
ਮੈਂ ਗੇਮ ਵਿੱਚ ਸਟੇਡੀਅਮ ਦੇਖਿਆ ਸੀ, KickBoxing 'ਚ ਸੀ ਅਤੇ ਮੈਂ KickBoxing ਕਰਨਾ ਚਾਹੁੰਦਾ ਸੀ ਅਤੇ ਮੈਨੂੰ 5 ਸਾਲ ਹੋ ਗਏ ਗੇਮ ਕਰਦੇ।
ਤੇ ਇਸ ਵੇਲੇ ਕੀ ਉਪਲਬਧੀ ਹੈਗੀ ਹੈ?
ਉਪਲਬਧੀ ਬਹੁਤ ਕੁਛ ਹੈ, ਇਹ 'ਚ ਫੈਸਿਲਿਟੀਜ਼ ਬਹੁਤ ਆ। ਮੈਂ ਨੈਸ਼ਨਲ ਗੋਲਡ ਮੈਡਲਿਸਟ ਹਾਂ, ਏਸ਼ੀਅਨ ਲਈ ਵੀ ਸਿਲੈਕਟ ਹਾਂ ਅਤੇ ਅੱਗੇ ਫੈਸਿਲਿਟੀਜ਼ ਬਹੁਤ ਆ, ਓਪਰਚੁਨਿਟੀਜ਼ ਬਹੁਤ ਆਉਂਦੀਆਂ।
ਹੁਣ ਏਸ਼ੀਅਨ ਗੇਮ ਦੇ ਵਿੱਚ ਸਿਲੈਕਟ ਹੋਏ ਹੋ?
ਹਾਂਜੀ ਸਰ।
ਕਦੋਂ ਮੈਚ ਹੈਗੇ, ਕਿੱਥੇ ਹੈਗੇ ਆ?
ਅਗਲੇ ਸਾਲ ਆ, ਏਸ਼ੀਆ 'ਚ ਹੀ ਹੋਣਾ, ਥਾਈਲੈਂਡ ਵਗੈਰਾ ਜਾਂ ਕੋਲੰਬੀਆ 'ਚ।
ਤੇ ਇੱਥੇ ਕੋਚਿੰਗ ਕਿਹੋ ਜਿਹੀ ਮਿਲ ਰਹੀ ਹੈਗੀ ਹੈ? ਸੈਟੀਸਫਾਈਡ ਹੋ ਕੋਚਿੰਗ?
ਹਾਂਜੀ, ਕੋਚਿੰਗ ਬਹੁਤ ਵਧੀਆ, ਸਵੇਰੇ ਸ਼ਾਮ ਦੋਨੋਂ ਟਾਈਮ ਪ੍ਰੈਕਟਿਸ ਹੁੰਦੀ ਆ ਚੰਗੀ ਤਰ੍ਹਾਂ। ਸਰ ਬਹੁਤ ਹੀ ਮਿਹਨਤ ਲਾਉਂਦੇ ਆ ਸਾਡੇ ਉੱਤੇ। ਕੋਚਿੰਗ ਬਹੁਤ
ਲੱਗਦਾ ਕਿ ਅਗਰ ਇਸੀ ਤਰ੍ਹਾਂ ਕੋਚਿੰਗ ਮਿਲਦੀ ਰਹੀ ਤੇ ਕਾਫੀ ਵੱਡੀ ਉਪਲਬਧੀ ਹਾਸਲ ਕਰੋਗੇ?
ਹਾਂਜੀ ਸਰ, ਜ਼ਰੂਰ ਲੱਗਦਾ ਹੈ।
ਜਿਹੜੇ ਬਾਕੀ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਪੋਰਟਸ ਵਿੱਚ ਆਓ, ਆਪਣੇ ਜਿਹੜੇ ਵੀ ਤੁਸੀਂ ਸਪੋਰਟਸ ਵਿੱਚ ਮਨ ਰੱਖਣਾ ਚਾਹੁੰਦੇ ਹੋ ਉਹਦੇ ਵਿੱਚ ਆਓ, ਕੋਈ ਵੀ ਗੇਮ ਰੱਖੋ ਪਰ ਸਪੋਰਟਸ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ ਸਾਰਿਆਂ ਨੂੰ।
ਕੀ ਨਾਮ ਆਪਣਾ?
My name is Janvi, I am from Hoshiarpur. मैं 9th class में हूँ और मैं Hoshiarpur में रहने वाली हूँ। मुझे KickBoxing करते हुए 3 साल हो गए हैं और मेरी अचीवमेंट्स, मैं इंटरनेशनल कैंप भी लगा चुकी हूँ और मैंने आगे भी इंटरनेशनल ओपन खेलना है और मैं ओलंपिक में खेलना चाहती हूँ। और मेरा मैसेज यही है कि गेम्स में ज़्यादा रहो और नशों से दूर रहो।
इस समय कहाँ आप प्रैक्टिस कहाँ कर रहे हो?
अभी हम Lajwanti Stadium है Hoshiarpur में।
कैसी कोचिंग मिल रही है, कौन कोचिंग करवा रहे हैं?
My coach is Mister Jogi. तो अभी वो बहुत अच्छी कोचिंग देते हैं। मैं यही बोलती हूँ कि सभी उनके पास कोचिंग करें, उनके जैसा कोच कोई भी नहीं है।
बहुत सी लड़कियां जो गेम खेलना तो चाहती हैं लेकिन उनका परिवार जो है वो रास्ते में आ जाता है, क्या कहना चाहोगे?
उसके लिए तो कुछ नहीं, जो बच्चा ज़्यादा एक्टिव है उसको तो खेलना ही चाहिए। पेरेंट्स उसकी सपोर्ट देनी चाहिए। मेरे पेरेंट्स, मेरी मदर मेरी सपोर्ट बहुत करते हैं, मेरे कोच मेरी सपोर्ट बहुत करते हैं, इसीलिए तो मैं इधर तक पहुंची हूँ, मेरी सपोर्ट की वजह से।
लगता है कि गेम जो है आगे चलकर काफ़ी जो है इसके बेनिफिट मिल सकता है?
गेम्स के बहुत बेनिफिट्स हैं, इससे सेल्फ डिफेंस होता है गर्ल्स का और बहुत बेनिफिट्स तो हैं, बट होता है कई बार प्रॉब्लम आ जाती है रास्ते में गर्ल्स को, तो फिर इसके लिए सेल्फ डिफेंस भी ज़रूरी है।
तो अपने आप को मजबूत समझते हो?
बहुत, I am very strong.
Okay, thank you.
Welcome.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਗੀ ਹੈ। ਮੈਂ ਬਤੌਰ ਕੋਚ ਇੱਥੇ ਸਪੋਰਟਸ ਡਿਪਾਰਟਮੈਂਟ 'ਚ ਸੇਵਾ ਨਿਭਾ ਰਿਹਾ, KickBoxing coach ਸੇਵਾ ਨਿਭਾ ਰਿਹਾ।
ਕਿੰਨੇ ਕੁ ਬੱਚੇ ਹੈਗੇ, ਕਿਹੜੀ ਗੇਮ ਹੈਗੀ ਤੁਸੀਂ ਕਰਵਾ ਰਹੇ?
ਸਰ, ਮੈਂ KickBoxing ਦਾ ਕੋਚ ਹਾਂ ਜੀ। ਇਹ KickBoxing game ਹੈ, ਇਹਦੇ ਵਿੱਚ ਕਿਕਸ ਔਰ ਪੰਚੇਸ ਦੇ ਕੰਬੀਨੇਸ਼ਨਸ ਹੁੰਦੇ ਆ ਅਤੇ ਮੇਰੇ ਕੋਲ 35 ਤੋਂ 39 ਤੱਕ ਬੱਚੇ ਹੈਗੇ ਆ ਜੀ।
ਕੀ ਉਪਲਬਧੀਆਂ ਕੀ ਕੀ ਹੋਈਆਂ ਹੈਗੀਆਂ 2 ਸਾਲ ਦੇ ਵਿੱਚ?
ਸਰ, ਟੋਟਲ ਮੇਰੇ ਕੋਲ ਇਸ ਵੇਲੇ ਜੋ ਕਰੰਟ ਮੈਡਲਿਸਟ ਆ 16 ਮੇਰੇ ਕੋਲ ਨੈਸ਼ਨਲ ਮੈਡਲਿਸਟ ਆ, ਜਿਨ੍ਹਾਂ ਵਿੱਚੋਂ 9 ਗੋਲਡ ਮੈਡਲਿਸਟ ਆ, 4 ਸਿਲਵਰ ਮੈਡਲਿਸਟ ਹੈ ਔਰ 2 ਬ੍ਰੌਂਜ਼ ਮੈਡਲਿਸਟ ਹੈ।
ਕਿੰਨਾ ਕੁ ਜਿਹੜਾ ਹੈਗਾ ਇਸ ਬੱਚਿਆਂ ਦੇ ਵਿੱਚ ਉਤਸ਼ਾਹ ਹੈਗਾ ਔਰ ਕਿਹੜੀ ਏਜ ਦੇ ਗਰੁੱਪ ਦੇ?
ਸਰ, ਮੇਰੇ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਜੀ ਅਤੇ ਮੇਰੇ ਕੋਲ 10 ਸਾਲ ਤੋਂ ਲੈ ਕੇ 20 ਸਾਲ ਤੱਕ ਬੱਚੇ ਹੈਗੇ ਆ ਜੀ।
ਠੀਕ ਹੈ, ਤੇ ਹੋਰ ਕਿਹੜੀ ਕਿਹੜੀ ਗੇਮ ਜਿਹੜੀ ਹੈ ਇਸ ਇੰਡੋਰ ਸਟੇਡੀਅਮ ਦੇ ਵਿੱਚ ਕਰਵਾਈ ਜਾਂਦੀ ਹੈ?
ਸਰ, ਇਹਦੇ ਵਿੱਚ ਬਾਸਕਟਬਾਲ ਅਤੇ ਵਾਲੀਬਾਲ ਦਾ ਗਰਲਸ ਦਾ ਸਟੇਡੀਅਮ ਹੈ ਜੀ, ਇੱਥੇ ਗਰਲਸ ਦਾ ਹੋਸਟਲ ਵੀ ਹੈ ਜੀ ਨਾਲ।
ਸਰਕਾਰ ਵੱਲੋਂ ਕੋਈ ਫੈਸਿਲਿਟੀਆਂ ਇਹਨਾਂ ਨੌਜਵਾਨਾਂ ਨੂੰ, ਬੱਚਿਆਂ ਨੂੰ ਦਿੱਤੀਆਂ ਜਾਂਦੀਆਂ?
ਜੀ ਸਰ, ਸਰਕਾਰ ਵੱਲੋਂ ਬਹੁਤ ਜ਼ਿਆਦਾ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸਮਾਨ ਵਗੈਰਾ ਸਭ ਕੁਛ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ ਹੈ। ਸਾਡੇ DSO ਸਾਹਿਬ ਗੁਰਪ੍ਰੀਤ ਸਿੰਘ ਜੀ ਬਹੁਤ ਹੈਲਪ ਕਰਦੇ ਆ ਇਹਦੇ ਵਿੱਚ, ਨਾਲ ਉਹਨਾਂ ਦੀ ਬਹੁਤ ਜ਼ਿਆਦਾ ਯੋਗਦਾਨ ਹੈ ਜੀ ਇਹਦੇ ਵਿੱਚ।
ਤੇ ਕੰਪੀਟੀਸ਼ਨ ਵਗੈਰਾ ਹੁੰਦੇ ਰਹਿੰਦੇ ਨੇ?
ਹਾਂਜੀ ਸਰ, ਕੰਪੀਟੀਸ਼ਨ ਵਗੈਰਾ ਰੈਗੂਲਰ ਹੁੰਦੇ ਰਹਿੰਦੇ ਆ। ਇਹਦੇ ਵਿੱਚ ਜਿਹੜਾ ਖੇਡ ਮੇਲਾ ਉਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਚੀਜ਼ ਹੈ, ਜੋ ਕਿ ਬੱਚਿਆਂ ਨੂੰ ਹੋਰ ਉਤਸ਼ਾਹ ਪੈਦਾ ਕਰਦੀ ਹੈ ਜੀ।
ਤੇ ਸਰਕਾਰ ਵੱਲੋਂ ਇਹਨਾਂ ਬੱਚਿਆਂ ਨੂੰ ਜਿਹੜਾ ਗੇਮ ਪ੍ਰਤੀ ਜਿਹੜਾ ਕੋਈ ਜਿਹੜਾ ਬੈਨੀਫਿਟ ਵੀ ਦਿੱਤੇ ਜਾ ਰਹੇ ਨੇ?
ਹਾਂਜੀ ਸਰ, ਬਿਲਕੁਲ ਬੈਨੀਫਿਟ ਦਿੱਤੇ ਜਾਂਦੇ। ਇਹਦੇ 'ਚ ਗ੍ਰੇਡੇਸ਼ਨ ਪਾਲਿਸੀ ਹੁੰਦੀ ਹੈ ਸਰ, ਜਿਹਦੇ ਵਿੱਚ A, B ਔਰ C certificate ਆਉਂਦਾ ਹੈ। C certificate ਜਿਹੜਾ ਹੈ ਕਿ ਸਟੇਟ ਮੈਡਲਿਸਟ ਨੂੰ ਮਿਲਦਾ, B national medallist ਨੂੰ ਔਰ A international medallist ਨੂੰ ਮਿਲਦਾ। ਇਹਦੇ ਵਿੱਚ ਸਰ ਭਰਤੀਆਂ 'ਚ ਕਾਲਜਿਸ 'ਚ ਫ੍ਰੀ ਐਡਮਿਸ਼ਨਸ ਮਿਲਦੀਆਂ ਨੇ ਬੱਚਿਆਂ ਨੂੰ।
ਤੇ ਲੜਕੀਆਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੇ ਆਪਾਂ ਦੇਖੀਏ ਤਾਂ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਕਾਫੀ ਉਤਸ਼ਾਹ ਹੈਗਾ ਗੇਮ ਪ੍ਰਤੀ।
ਜੀ ਬਿਲਕੁਲ ਸਰ, ਬਹੁਤ ਉਤਸ਼ਾਹ ਹੈਗਾ ਜੀ। ਨਾਲੇ ਸਭ ਤੋਂ ਮੇਨ ਚੀਜ਼ ਹੈ KickBoxing 'ਚ ਬੱਚਿਆਂ ਨੂੰ ਸੈਲਫ ਡਿਫੈਂਸ ਆਉਂਦਾ ਹੈ ਜੀ ਇਹਦੇ ਨਾਲ, ਤਾਂ ਕਿ ਉਹ ਆਪਣਾ ਅੱਜ ਕੱਲ੍ਹ ਦਾ ਜਿੱਦਾਂ ਦਾ ਮਾਹੌਲ ਚੱਲ ਰਿਹਾ ਉਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸੈਲਫ ਡਿਫੈਂਸ ਸਿੱਖਣਾ ਚਾਹੀਦਾ ਬੱਚੇ ਨੂੰ। ਅਤੇ ਉਹਦੇ ਨਾਲ ਲੜਕੀਆਂ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕਦੀਆਂ ਕਿ ਜੋ ਅਗਰ ਕੁਛ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਉਹ ਖੁਦ ਹੈਂਡਲ ਕਰ ਸਕਦੀਆਂ ਆਪਣੇ ਆਪ।
ਤੁਸੀਂ ਜਿਹੜੇ ਬੱਚੇ ਹੈ ਇਸ ਵੇਲੇ ਇਹ ਗੇਮ ਨੂੰ ਕਿਸੇ ਨੂੰ ਨਹੀਂ ਅਡਾਪਟ ਕਰ ਰਹੇ ਹੈਗੇ, ਘਰਾਂ 'ਚ ਬੈਠੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਗੇਮ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਨਸ਼ਿਆਂ ਤੋਂ ਦੂਰ ਰਹੋ, ਘਰੋਂ ਨਿਕਲ ਕੇ ਚਾਹੇ ਕੋਈ ਵੀ ਗੇਮ ਕਰੋ, ਤੁਸੀਂ ਆਪਣੇ ਲਈ ਕਰੋ, ਉਹਨੂੰ ਪ੍ਰੋਫੈਸ਼ਨ ਚਾਹੇ ਨਹੀਂ ਬਣਾਉਣਾ, ਤੁਸੀਂ ਹੌਲੀ ਹੌਲੀ ਸ਼ੁਰੂ ਕਰੋ, ਆਟੋਮੈਟਿਕਲੀ ਤੁਸੀਂ ਆਪਣੀ ਬਾਡੀ 'ਚ ਚੇਂਜ ਦੇਖਣਾ ਸ਼ੁਰੂ ਕਰ ਦੋਗੇ।
Hoshiarpur ਦੇ ਇਸ ਇੰਡੋਰ ਸਟੇਡੀਅਮ ਦੇ ਵਿੱਚ ਗੇਮਾਂ ਦੇ ਪ੍ਰਤੀ ਜਿਹੜਾ ਹੈਗਾ ਕਿਹੋ ਜਿਹਾ ਸਟੇਡੀਅਮ ਹੈ, ਕੀ ਕੀ ਇੱਥੇ ਫੈਸਿਲਿਟੀਆਂ ਹੈਗੀਆਂ ਬੱਚੇ?
ਸਰ, ਗੇਮਾਂ ਦੇ ਪ੍ਰਤੀ ਬਹੁਤ ਵਧੀਆ ਹੈਗਾ ਹੈ ਜੀ। ਉੱਪਰ ਸਾਨੂੰ ਜਿੰਮ ਮਿਲਿਆ ਹੋਇਆ, ਬੱਚਿਆਂ ਨੂੰ ਜਿੰਮ ਕਰਨ ਲਈ ਟਾਈਮ ਦਿੱਤਾ ਜਾਂਦਾ ਹੈ ਅਤੇ ਸਵੇਰੇ 5 ਵਜੇ ਸਰ ਚੌਂਕੀਦਾਰ ਜੀ ਇੰਨੇ ਕੁ ਮਤਲਬ ਖੁਦ ਇੰਨੇ ਹੁੰਦੇ ਆ ਕਿ 5 ਵਜੇ ਸਾਡੇ ਪਹੁੰਚਣ ਤੋਂ ਪਹਿਲਾਂ ਗੇਟ ਓਪਨ ਹੁੰਦਾ ਜੀ ਅਤੇ ਬੱਚੇ ਆ ਕੇ ਪ੍ਰੈਕਟਿਸ ਕਰਦੇ ਆ। ਲਾਈਟਸ ਵਗੈਰਾ, ਸਿਟਿੰਗ ਏਰੀਆ ਸਰ, ਪਾਣੀ ਦੀ ਫੈਸਿਲਿਟੀਜ਼, ਵਾਸ਼ਰੂਮਸ ਸਭ ਕੁਛ ਅਵੇਲੇਬਲ ਹੈਗਾ, ਚੇਂਜਿੰਗ ਰੂਮ ਤੱਕ ਅਵੇਲੇਬਲ ਹੈਗਾ, ਮੈਟਸ ਦਿੱਤੇ ਗਏ ਆ, ਮੇਨ ਗਰਾਊਂਡ ਹੈ ਸਰ, ਹਰ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਹੈ ਸਰ।
ਕਿਸੇ ਕਿਸਮ ਦੀ ਕੋਈ ਜਿਹੜੀ ਹੈਗੀ ਸ਼ੰਕਾ ਨਹੀਂ ਹੋਣੀ ਚਾਹੀਦੀ।
ਬਿਲਕੁਲ ਨਹੀਂ ਸਰ, ਬਿਲਕੁਲ।
ਮਤਲਬ ਇੱਥੇ ਜੇ ਕਿਸੇ ਨੇ ਆਉਣਾ ਹੋਵੇ, ਕਿਸ ਤਰੀਕੇ ਨਾਲ ਮਤਲਬ ਆ ਸਕਦੇ ਤੁਹਾਡੇ?
ਸਰ, ਫ੍ਰੀ ਐਡਮਿਸ਼ਨਸ ਆ, ਕੋਈ ਕੁਛ ਨਹੀਂ, ਕੋਈ ਚਾਰਜਿਸ ਨਹੀਂ ਲਿੱਤਾ ਜਾਂਦਾ, ਫ੍ਰੀ ਪ੍ਰੈਕਟਿਸ ਕਰਾਈ ਜਾਂਦੀ ਹੈ ਸਰ ਬੱਚਿਆਂ ਨੂੰ। ਬੱਚਾ ਆਉਂਦਾ ਹੈ, ਕੋਚਿਸ ਨਾਲ ਗੱਲ ਕਰੇ, ਸਿੱਧੇ ਆ ਕੇ ਐਡਮਿਸ਼ਨਸ ਲੈ ਸਕਦਾ।
ਇਹ ਇੱਦਾਂ ਨਹੀਂ ਚਾਹੀਦਾ ਕਿ ਸਕੂਲਾਂ ਦੇ ਵਿੱਚ ਜਾ ਕੇ ਵੀ ਜਿਹੜਾ ਵਾ ਜਿਹੜੇ ਕੋਚ ਹੈਗੇ ਆ ਜਾਂ ਇਹ ਡਿਪਾਰਟਮੈਂਟ ਜਿਹੜਾ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਗੇਮ ਦੇ ਪ੍ਰਤੀ ਕਰਦੇ ਆ ਜੀ?
ਜੀ ਬਿਲਕੁਲ ਸਰ, ਆਪਾਂ ਹਰ ਹਫਤੇ ਜਾਂ ਹਰ ਮਹੀਨੇ ਦੇ ਵਿੱਚ ਦੋ ਸੈਸ਼ਨਸ ਆਪਾਂ ਰੱਖੇ ਹੁੰਦੇ ਆ ਕਿ ਆਪਾਂ ਸਕੂਲਾਂ 'ਚ ਜਾਈਦਾ ਅਤੇ ਉੱਥੋਂ ਦੀ ਆਪਾਂ ਬੱਚੇ ਕੱਢ ਕੇ ਲਿਆਈਦੇ ਆ ਜੀ। ਕਾਫੀ।
ਜਿਹੜੇ ਇਸ ਵੇਲੇ ਬੱਚੇ ਤੁਹਾਡੀ ਗਾਈਡਲਾਈਨ ਦੇ ਵਿੱਚ ਇੱਥੇ ਗੇਮ ਖੇਡ ਰਹੇ ਹੈਗੇ ਆ, ਕਿੱਥੇ ਤੱਕ ਪਹੁੰਚਣ ਦੀ ਆਸ ਹੈਗੀ ਉਹਨਾਂ ਨੂੰ?
ਸਰ, ਇੰਟਰਨੈਸ਼ਨਲ ਮੈਡਲਿਸਟ ਮੇਰੇ ਕੋਲ ਇੱਕ ਲਾਸਟ ਈਅਰ 'ਚ ਕੁੜੀ ਆਈ ਸੀਗੀ, ਉਹ ਵਰਲਡ ਚੈਂਪੀਅਨਸ਼ਿਪ ਜਾ ਕੇ ਆਈ ਹੈ ਜੀ। ਉਹਦੇ ਵਿੱਚ ਉਹਨੇ ਕੁਆਟਰ ਫਾਈਨਲ 'ਚ ਉਹ ਲੂਜ਼ ਕੀਤੀ ਹੈ ਜੀ। ਉਹਨੇ ਬ੍ਰਾਜ਼ੀਲ ਤੋਂ ਜਿੱਤੀ ਸੀ ਫਾਈਟ ਪਹਿਲਾਂ ਔਰ ਰਸ਼ੀਆ ਤੋਂ ਜਾ ਕੇ ਹਾਰੀ ਸੀ ਉਹ। ਅਤੇ ਬਹੁਤ ਵਧੀਆ ਸਰ ਉਪਰਾਲਾ ਹੈਗਾ ਜੀ ਇਹ ਸਰਕਾਰ ਵੱਲੋਂ ਕਿ ਮਤਲਬ ਮੈਡਲਿਸਟ ਨਿਕਲਦੇ ਹੈਗੇ ਅਤੇ ਓਲੰਪਿਕ ਤੱਕ ਜਾਣਗੇ ਜੀ।
Okay, thank you.